ਭਾਰਤ ਦੀ ਜੰਗੇ ਆਜ਼ਾਦੀ ਪਹਿਲੀ ਲੜਾਈ 1857 ਈਸਵੀ ਦੇ ਵਿਦਰੋਹ ਸਮੇਂ ਅੰਗਰੇਜ਼ ਸਰਕਾਰ ਤੋਂ ਬਾਗੀ ਹੋਏ 282 ਸੈਨਿਕਾਂ ਨੂੰ ਅਜਨਾਲਾ ਦੇ ਕਾਲਿਆਂ ਵਾਲਾ ਖੂਹ ਦੇ ਵਿੱਚ ਸੁੱਟ ਦਿੱਤਾ ਗਿਆ ਸੀ, ਜਿਨ੍ਹਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਪਿਛਲੇ ਸਾਲ ਤੋਂ ਫੌਜ ਦੇ ਵੱਲੋਂ ਇੱਕ ਵੱਖਰਾ ਉਪਰਾਲਾ ਸ਼ੁਰੂ ਕੀਤਾ ਗਿਆ, ਜਿਸ ਦੇ ਵਿੱਚ ਫੌਜ ਦੇ ਉੱਚ ਅਧਿਕਾਰੀ, ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀ ਅਤੇ ਸਰਕਾਰ ਦੇ ਕੁਝ ਨੁਮਾਇੰਦੇ ਇਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਪਹੁੰਚਣ ਲੱਗ ਪਏ। ਇਸੇ ਤਰੀਕੇ ਦਾ ਸਮਾਗਮ 1 ਅਗਸਤ ਨੂੰ ਅਜਨਾਲਾ ਦੇ ਕਾਲਿਆਂ ਵਾਲਾ ਖੂਹ ਦੇ ਉੱਤੇ ਕਰਵਾਇਆ ਗਿਆ।
ਸਾਡੇ ਸ਼ਹੀਦ ਆਜ਼ਾਦੀ ਦੇ ਸਮੇਂ ਜਿਹੜੇ ਸ਼ਹੀਦ ਹੋਏ ਕਾਲਿਆਂ ਵਾਲੇ ਖੂਹ ਤੇ, ਉਹਨਾਂ ਸ਼ਹੀਦਾਂ ਦਾ ਅੱਜ ਦਿਨ ਜਿਹੜਾ ਉਹ ਅਸੀਂ ਮਨਾ ਰਹੇ, ਉਹਨਾਂ ਨੂੰ ਸ਼ਰਧਾਂਜਲੀ ਜਿਹੜੀ ਆ ਭੇਟ ਕੀਤੀ ਹੈ। ਫੌਜ ਦੇ ਜਵਾਨਾਂ ਨੇ, ਅਸਾਂ ਸਾਰਿਆਂ ਨੇ ਰਲ ਕੇ ਉਹਨਾਂ ਨੂੰ ਯਾਦ ਕੀਤਾ। ਸਾਡਾ ਫਰਜ਼ ਬਣਦਾ ਕਿ ਜਿਨ੍ਹਾਂ ਲੋਕਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਹਿੱਸਾ ਪਾਇਆ, ਬਹੁਤ ਸਾਰੇ ਪੰਜਾਬ ਦੇ ਅੰਦਰ ਵੱਖ-ਵੱਖ ਥਾਵਾਂ ਤੇ ਸਾਡੇ ਸ਼ਹੀਦ ਨੇ ਔਰ ਬਹੁਤ ਸਾਰੇ ਇਦਾਂ ਦੇ ਸ਼ਹੀਦ ਵੀ ਨੇ ਜਿੱਦਾਂ ਇਸ ਕਾਲੇ ਵਾਲੇ ਖੂਹ ਨੂੰ ਉਦੋਂ ਲੱਭਿਆ ਗਿਆ, ਪਤਾ ਨਹੀਂ ਸੀ ਪਹਿਲਾਂ ਕਿਸੇ ਨੂੰ, ਪਰ ਉਸ ਸਮੇਂ ਜਿਹੜੀ ਕਮੇਟੀ ਸੀਗੀ ਉਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ। ਉਪਰਾਲਾ ਕਰਕੇ ਖੂਹ ਦੀ ਉਸਾਰੀ ਕੀਤੀ, ਫਿਰ ਇਹ ਗੁਰੂ ਘਰ ਬਣਾਇਆ। ਇਹ ਵੀ ਇੱਕ ਬਹੁਤ ਵੱਡਾ ਉਦਮ ਲਾ ਲਓ ਸਾਡੇ ਅਜਨਾਲੇ ਦੇ ਭਾਈਚਾਰੇ ਦਾ ਕਿ ਸ਼ਹੀਦਾਂ ਦੀ ਯਾਦ ਦੇ ਵਿੱਚ ਇੰਨਾ ਵਧੀਆ ਗੁਰੂ ਘਰ ਬਣਾਇਆ ਕਿ ਇੱਥੇ ਸੱਤੇ ਦਿਨ ਹੀ ਬਹੁਤ ਸੰਗਤ ਜਿਹੜੀ ਆਉਂਦੀ ਹੈ, ਸ਼ਹੀਦਾਂ ਨੂੰ ਯਾਦ ਵੀ ਕਰਦੀ ਆ, ਮੱਥਾ ਵੀ ਟੇਕਦੇ ਆ, ਫੰਕਸ਼ਨ ਵੀ ਹੁੰਦੇ ਆ। ਸੋ ਮੈਂ ਵੱਲੋਂ ਉਹਨਾਂ ਨੂੰ ਆਪਣੇ ਪੰਜਾਬ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜਾ ਉਹ ਸ਼ਰਧਾਂਜਲੀ ਦੇਣ ਵਾਸਤੇ ਆਇਆ ਸੀਗਾ। ਅਸੀਂ ਫੰਕਸ਼ਨ ਤੇ ਥੋੜਾ ਵੱਡਾ ਰੱਖਿਆ ਸੀ ਕਿਉਂਕਿ ਮੀਂਹ ਆ ਗਿਆ, ਬਰਸਾਤ ਬਹੁਤ ਪੈ ਰਹੀ ਹੈ, ਪਰ ਫਿਰ ਵੀ ਸ਼ਹਿਰ ਦੇ ਸਾਡੀ ਕਮੇਟੀ ਦੇ ਗੁਰੂ ਘਰ ਦੇ ਬਹੁਤ ਸਾਰੇ ਅਹੁਦੇਦਾਰ ਆਏ ਆ, ਸਾਡੇ ਸਾਰੇ ਫੌਜ ਦੇ ਜਵਾਨ ਆਏ ਆ। ਸੋ ਇਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਆ ਮਾਣ ਵੀ ਮਹਿਸੂਸ ਹੁੰਦਾ ਔਰ ਇਹਨਾਂ ਤੋਂ ਸਿੱਖਿਆ ਵੀ ਜਿਹੜੀ ਲੈਣੀ ਬਣਦੀ ਆ, ਜਾਂ ਮੈਂ ਤਾਂ ਖੁਦ ਲੈਂਦਾ ਕਿ ਸ਼ਹੀਦਾਂ ਦਾ ਸੁਪਨਾ ਜਿਹੜਾ, ਦੇਸ਼ ਆਜ਼ਾਦ ਹੋ ਗਿਆ, ਪੰਜਾਬ ਵੀ ਆਜ਼ਾਦ ਹੋ ਗਿਆ, ਪਰ ਅਜੇ ਕੁਝ ਚੀਜ਼ਾਂ ਜਿਹੜੀਆਂ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜੋ ਅਜੇ ਕਰਨਾ ਸੀਗਾ, 75 ਸਾਲ ਚ ਰਾਜ ਕਰਨ ਵਾਲੀਆਂ ਪਾਰਟੀਆਂ ਜਿਨ੍ਹਾਂ ਨੇ 75 ਸਾਲ ਰਾਜ ਕੀਤਾ ਉਹ ਨਹੀਂ ਕਰ ਸਕੀਆਂ। ਆਜ਼ਾਦੀ ਦੇ ਸਮੇਂ ਜਿਹੜੇ ਸ਼ਹੀਦ ਹੋਏ ਕਾਲਿਆਂ ਵਾਲੇ।
ਕੈਬਨਿਟ ਮੰਤਰੀ ਧਾਲੀਵਾਲ ਦੇ ਵੱਲੋਂ ਜਿਹੜੇ ਕਿ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ। ਸੋ ਕਾਲਾ ਵਾਲਾ ਖੂਹ, ਜਿੱਥੇ ਕਿ 1857 ਦੇ ਵਿੱਚ ਵਿਦਰੋਹ ਹੋਇਆ ਸੀ, ਉਦੋਂ ਕਈ ਸਾਰੇ ਜਿਹੜੇ ਕਿ ਸ਼ਹੀਦ ਹੋ ਗਏ ਸਨ ਅਜਨਾਲਾ ਦੇ ਕਾਲਿਆਂ ਵਾਲੇ ਖੂਹ ਤੇ। ਸੋ ਹਰ ਸਾਲ ਜਿਹੜਾ ਕਿ ਇੱਥੇ ਵਿਸ਼ੇਸ਼ ਸਮਾਗਮ ਹੁਣ ਰੱਖਿਆ ਜਾਂਦਾ ਹੈ ਤੇ ਉੱਥੇ ਵੀ ਹੁਣ ਸ਼ਹੀਦ ਹੋਏ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਜਾਂਦੀ ਹੈ।